ਜਿਪਸੀ ਨੰਬਰ ਮਾਮਲੇ ਦੇ ਵਿੱਚ ਪਨਪਸ ਦੇ Punjab ਚੇਅਰਮੈਨ ਬਲਬੀਰ ਸਿੰਘ ਪੰਨੂ ਆਏ ਮੀਡੀਆ ਦੇ ਸਾਹਮਣੇ ਅਤੇ ਕਿਹਾ ਕਿ ਮੈਂ 3 ਦਿਨ ਤੋਂ ਸੀ ਚੰਡੀਗੜ੍ਹ ਦੇ ਵਿੱਚ ਅਤੇ ਪਿੱਛੋਂ ਕਿਸੇ ਸ਼ਰਾਰਤੀ ਅਨਸਰ ਨੇ ਮੇਰੀ ਆਪਣੀ ਪਰਸਨਲ ਪਾਇਲਟ ਜਿਪਸੀ ਦੀ ਫੋਟੋ ਵਾਇਰਲ ਕੀਤੀ ਹੈ, ਜਿਸ ਦੇ ਵਿੱਚ ਨੰਬਰ ਪਲੇਟ ਦੇ ਨਾਲ ਛੇੜਛਾੜ ਕਰਕੇ ਮੇਰੀ ਸਿਆਸੀ ਇਮੇਜ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਸ ਨੂੰ ਲੈ ਕੇ ਮੇਰੇ ਵੱਲੋਂ ਐਸਐਸਪੀ ਬਟਾਲਾ ਨੂੰ ਸ਼ਿਕਾਇਤ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਮੇਰੀ ਜਿਪਸੀ ਦਾ ਨੰਬਰ 5850 ਹੈ, ਪਰ ਕਿਸੇ ਨੇ ਛੇੜਛਾੜ ਕਰਕੇ ਉਸ ਦਾ ਨੰਬਰ 5058 ਕਰ ਦਿੱਤਾ ਹੈ, ਜੋ ਕਿ ਕਿਸੇ ਬੁਲੇਟ ਮੋਟਰਸਾਈਕਲ ਦਾ ਹੈ। ਇਸ ਦੇ ਨਾਲ ਮੇਰੀ ਇਮੇਜ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਬਲਬੀਰ ਸਿੰਘ ਪੰਨੂ ਮੁਤਾਬਿਕ ਉਹਨਾਂ ਨੂੰ ਐਸਐਸਪੀ ਬਟਾਲਾ ਦੇ ਵੱਲੋਂ ਆਸ਼ਵਾਸਨ ਦਿੱਤਾ ਗਿਆ ਹੈ ਕਿ ਇਸ ਮਾਮਲੇ ਤੇ ਜੋ ਦੋਸ਼ੀ ਹੈ ਜਾਂ ਜਿਸ ਦੀ ਸ਼ਰਾਰਤ ਹੈ, ਉਸ ਨੂੰ ਜਲਦ ਹੀ ਸਾਹਮਣੇ ਲਿਆਂਦਾ ਜਾਵੇਗਾ।
ਵੇਖੋ ਜੀ, ਕਿਸੇ ਸ਼ਰਾਰਤੀ ਅਨਸਰ ਨੇ ਮੇਰੀ ਜਿਪਸੀ, ਪਰਸਨਲ ਜਿਪਸੀ, ਜਿਹਦਾ ਨੰਬਰ PB06BD 5850 ਹੈ, ਤੇ ਮੇਰੀ ਪਰਸਨਲ ਜਿਪਸੀ ਹੈ। ਮੇਰੀ ਜਿਪਸੀ ਦੇ ਨੰਬਰ ਨਾਲ ਛੇੜਛਾੜ ਕਰਕੇ, ਐਡਿਟ ਕਰਕੇ, ਜਿਪਸੀ ਦੇ ਨੰਬਰ ਨੂੰ ਛੇੜਛਾੜ ਕਰਕੇ ਮੇਰੀ ਛਵੀ ਨੂੰ ਖਰਾਬ ਕਰਨ ਵਾਸਤੇ ਸੋਸ਼ਲ ਮੀਡੀਆ ਤੇ ਹੋਰ ਵੀ ਕਈ ਪੋਸਟਾਂ ਪਾ ਕੇ ਮੇਰੇ ਮਨ ਨੂੰ ਠੇਸ ਪਹੁੰਚਾਈ ਹੈ। ਔਰ ਮੈਂ ਪ੍ਰਸ਼ਾਸਨ ਅੱਗੇ ਐਸਐਸਪੀ ਸਾਹਿਬ ਦੇ ਗੱਲ ਲਿਆਂਦੀ ਹੈ ਧਿਆਨ 'ਚ, ਡਿਪਟੀ ਸਾਹਿਬ ਦੇ, ਐਸਪੀ ਸਾਹਿਬ ਦੀ ਗੱਲ ਧਿਆਨ 'ਚ ਲਿਆਂਦੀ ਹੈ। ਮੈਂ ਜਲਦ ਤੋਂ ਜਲਦ ਜਿਹੜੇ ਸ਼ਰਾਰਤੀ ਅਨਸਰ ਨੇ ਜਾਂ ਕੋਈ ਗਲਤ ਪੋਸਟਾਂ ਪਾ ਕੇ ਮੈਨੂੰ ਬਦਨਾਮ ਕਰਨਾ ਚਾਹੁੰਦੇ ਨੇ, ਮੈਂ ਜਲਦ ਤੋਂ ਜਲਦ ਉਹਨਾਂ ਤੇ ਕਾਰਵਾਈ ਦੀ ਮੰਗ ਕਰਾਂਗਾ। ਇਹ ਜਿਪਸੀ ਮੈਂ ਦਿੱਲੀ ਤੋਂ ਖਰੀਦੀ ਸੀ ਔਰ ਦਿੱਲੀ ਤੋਂ ਨੰਬਰ ਪਲੇਟ ਉਹਦੀ ਪਹਿਲਾ ਨੰਬਰ ਇਹ ਸੀ ਔਰ ਗੁਰਦਾਸਪੁਰ ਪ੍ਰੋਪਰ ਪੂਰੇ ਟੈਕਸ ਪੇਡ ਕਰਕੇ, ਪ੍ਰੋਪਰ ਟੈਕਸ ਪੇਡ ਕੀਤੇ ਨੇ, ਪ੍ਰੋਪਰ ਇੰਸ਼ੋਰੈਂਸ ਹੈ, ਪ੍ਰੋਪਰ ਪ੍ਰਦੂਸ਼ਣ ਹੈ ਔਰ ਆਨਲਾਈਨ ਮੇਰੇ ਨਾਂ ਤੇ ਬੋਲਦੀ ਹੈ। ਕਿਸੇ ਸ਼ਰਾਰਤੀ ਅਨਸਰ ਨੇ ਨੰਬਰ ਦੇ ਨਾਲ ਛੇੜਛਾੜ ਕਰਕੇ, ਸ਼ਰਾਰਤ ਕਰਕੇ ਮੇਰੀ ਛਵੀ ਨੂੰ ਖਰਾਬ ਕਰਨ ਵਾਸਤੇ ਇਹ ਕੰਮ ਕੀਤਾ ਹੈ। ਮੈਂ ਜਲਦੀ ਆਪਣੇ ਵਕੀਲ ਦੇ ਨਾਲ ਸਲਾਹ ਕਰਕੇ, ਜੋ ਮੇਰਾ ਵਕੀਲ ਮੈਨੂੰ ਰਾਏ ਦੇਵੇਗਾ, ਉਸ ਵਕੀਲ ਦੇ ਨਾਲ ਸਲਾਹ ਕਰਕੇ ਜੋ ਵੀ ਜਿਹੜੇ ਸ਼ਰਾਰਤੀ ਅਨਸਰਾਂ ਨੇ ਕੀਤਾ, ਮੈਂ ਜਲਦ ਤੋਂ ਜਲਦ ਉਹਨਾਂ ਤੇ ਕਾਰਵਾਈ, ਜੋ ਬਣਦੀ ਕਾਨੂੰਨੀ ਕਾਰਵਾਈ ਕਰਵਾਵਾਂਗਾ। ਪੁਲਿਸ ਤੋਂ ਬਿਲਕੁਲ ਜੀ ਮੈਨੂੰ ਭਰੋਸਾ ਦਿੱਤਾ ਗਿਆ ਹੈ ਕਿ ਜਿਹੜੇ ਵੀ ਸ਼ਰਾਰਤੀ ਅਨਸਰ ਨੇ ਕੀਤਾ ਹੈ ਔਰ ਜਿਹੜੇ ਵੀ ਸ਼ਰਾਰਤੀ ਅਨਸਰ ਕੁਝ ਗਲਤ ਗਲਤ ਕਹਾਣੀਆਂ ਬਣਾ ਰਹੇ ਨੇ ਔਰ ਗਲਤ ਕੰਮ ਜੋ ਤੁਹਾਡੇ ਖਿਲਾਫ ਕਰ ਰਹੇ ਨੇ, ਉਹਨਾਂ ਤੇ ਉਹ ਜਲਦੀ ਤੋਂ ਜਲਦੀ ਕਾਰਵਾਈ ਕਰਨਗੇ। ਔਰ ਮੈਨੂੰ ਵਿਸ਼ਵਾਸ ਹੈ, ਪੂਰੇ ਭਰੋਸੇ ਦੇ ਨਾਲ ਮੈਨੂੰ ਐਸਐਸਪੀ ਸਾਹਿਬ ਨੇ, ਡਿਪਟੀ ਸਾਹਿਬ ਨੇ ਪੂਰੇ ਭਰੋਸੇ ਦੇ ਨਾਲ ਵਿਸ਼ਵਾਸ ਦਿਵਾਇਆ ਕਿ ਜਿਹੜੇ ਸ਼ਰਾਰਤੀ ਅਨਸਰਾਂ ਨੇ ਕੰਮ ਕੀਤਾ, ਉਹਨਾਂ ਤੇ ਅਸੀਂ ਜਲਦੀ ਕਾਰਵਾਈ ਕਰਵਾਵਾਂਗੇ।